Lost ਕਿੱਦਾਂ ਹੋਈ ਸੀ ਸਪੇਸ ਦੇ ਵਿੱਚ? ਹੁਣ ਤਾਂ ਕਹਿੰਦੇ ਬਹੁਤ ਯੋਗਦਾਨ ਹੈਗਾ ਐਲਨ ਮਸਕ ਉਹਨਾਂ ਦਾ ਵੀ ਉਹਨਾਂ ਨੇ ਇਹਨਾਂ ਨੂੰ ਰਿਟਰਨ ਕੀਤਾ। I think NASA ਵਾਲੇ ਵੀ ਨਹੀਂ ਕਰ ਪਾਏ ਸੀਗੇ ਤੇ they were almost left behind in space.
ਨਹੀਂ, ਏਦਾਂ ਦੀ ਖੈਰ ਗੱਲ ਨਹੀਂ ਸੀ, ਕਿਉਂਕਿ ਨਾ ਬੋਇੰਗ ਵਾਲਿਆਂ ਨੇ ਜਿਹੜਾ ਇੱਕ ਆਪਣਾ ਬਣਾਇਆ ਸੀਗਾ ਪਹਿਲਾਂ, ਉਹਨਾਂ ਦਾ ਕੋਈ ਨਾ ਇੱਕ ਟੈਸਟ ਕੈਪਸੂਲ ਜਾਣਾ ਸੀ ਉੱਪਰ, ਐਕਸਪੈਰੀਮੈਂਟ ਜਿਵੇਂ ਕਹਿ ਦੋ ਨਾ, ਕੋਈ ਟੈਸਟ ਵਾਲਾ ਸੀਗਾ। ਤੇ ਉੱਪਰ ਚਲੇ ਗਏ ਸੀ। ਉਹਦਾ ਇਹ ਸੀ ਕਿ ਉਹਨੇ 8 ਦਿਨਾਂ ਦੇ ਵਿੱਚ ਵਾਪਸ ਮੁੜ ਆਉਣਾ ਸੀ, ਹਫ਼ਤੇ ਦੇ ਵਿੱਚ ਵਿੱਚ। ਤੇ ਉੱਪਰ ਇਹਨਾਂ ਦੇ ਆਪਣੇ ਪਤਾ ਹੀ ਹੈ ਵੀ ਸਪੇਸ ਸਟੇਸ਼ਨ ਘੁੰਮ ਰਹੇ ਹੁੰਦੇ ਆ ਸਾਰੇ। ਤੇ ਉਹਦੇ ਨਾਲ ਜੁੜ ਕੇ ਇਹਨਾਂ ਨੇ ਐਕਸਪੈਰੀਮੈਂਟ ਵੀ ਕਰਨੇ ਹੁੰਦੇ ਆ। ਤੇ ਉਹ ਤਕਨੀਕੀ ਖਰਾਬੀ ਜਦੋਂ ਆ ਗਈ ਤੇ ਫਿਰ ਉਦੋਂ ਬਾਅਦ ਹਨਾ, ਆਪਾਂ ਕਈ ਵਾਰੀ ਕਹਿ ਜ਼ਰੂਰ ਦਿੰਦੇ ਆ ਜਿਵੇਂ ਹਨਾ ਵੀ ਆਪਣੀ ਬੱਸਾਂ ਨਹੀਂ ਖਰਾਬ ਹੋ ਜਾਂਦੀਆਂ, ਵੀ ਕੋਈ ਗੱਲ ਨਹੀਂ ਜੀ, ਪਿੱਛੋਂ ਦੂਜੀ ਬੱਸ ਭੇਜ ਦਿਓ ਨਾ, ਲੈ ਆਓ ਹਨਾ। ਤੇ ਪਰ ਸਪੇਸ ਦੇ ਵਿੱਚ ਇੰਨਾ ਸੌਖਾ ਨਹੀਂ ਹੁੰਦਾ। ਤਾਂ ਉਹਨਾਂ ਨੂੰ 8 ਦਿਨਾਂ ਦੇ ਟ੍ਰਿਪ ਦੀ ਥਾਂ ਤੇ 282 ਦਿਨ ਹਨਾ, ਲਗਭਗ 9